ਰਸਤੇ ਵਿੱਚ ਹੀ ਵਿਚਾਰਿਆਂ ਨੇ ਕਲਾ ਖਿਲਾਰ ਲਿਆ ਔਰ ਪੰਜਾਹ ਪੰਜਾਹ ਹਜ਼ਾਰ ਰੁਪਇਆ ਮੈਂ ਦੇ ਕੇ ਆਇਆ, ਪਰ ਹੁਣ ਪੈਸੇ ਹੈ ਨਹੀਂਗੇ।
ਆਈ ਦੋ ਹੀ ਜਣੇ। ਉਹ ਤੇਰੀ ਕਿਤੇ ਤਰਪਾਲ ਦਿੱਤੀ ਮੈਨੂੰ ਯਾਦ ਹੈ।
ਆ ਤੁਸੀਂ ਮਾਤਾ ਜੀ, ਆ ਆ ਮੇਰੀ ਮੁੰਦਰੀ ਫੜ ਲਓ ਤੁਸੀਂ।
ਵੇਖੋ।
ਨਹੀਂ ਨਹੀਂ ਨਹੀਂ, ਦੋ ਮਿੰਟ, ਉਹਨਾਂ ਨਾ ਰਹਿਣ ਤੋਂ ਕੋਈ ਗੱਲ ਉਹ ਨਹੀਂ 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 ਨਹੀਂ, ਆ ਤੁਸੀਂ
ਇਹ ਡਾਕਟਰ ਸਾਹਿਬ ਆਪਣਾ ਪੈਸੇ ਨਹੀਂ, ਪਤਾ ਗੱਲ ਕੀ, ਸਵੇਰੇ ਪੈਸੇ ਦਿਓ। ਨਹੀਂ ਨਹੀਂ ਨਹੀਂ,
ਮੈਂ ਕਿਉਂ ਲਵਾਂ? ਮੈਂ ਕਿਉਂ ਲਵਾਂ?
ਕੋਈ ਗੱਲ ਨਹੀਂ ਤੁਸੀਂ।
ਮੈਂ ਕਿਉਂ ਲਵਾਂ? ਮੈਂ ਨਹੀਂ ਲੈਣੀ ਤੇਰੀ ਮੁੰਦਰੀ, ਮੈਂ ਨਹੀਂ ਤੇਰੀ ਮੁੰਦਰੀ, ਮੈਂ ਨਹੀਂ ਮੁੰਦਰੀ, ਮੈਂ ਨਹੀਂ, ਮੈਂ ਨਹੀਂ, ਮੈਂ ਤੇਰੀ ਮੁੰਦਰੀ ਨਹੀਂ ਲੈਣੀ, ਮੈਂ ਨਹੀਂ ਲੈਣੀ ਮੁੰਦਰੀ।
ਕਿਆ ਬਾਤ ਹੈ, ਕਿਆ ਬਾਤ ਹੈ ਵੀਰ। ਇਹ ਇਹ ਮੇਰੀ ਮਾਂ, ਇਹ ਮਾਂ ਬਣ ਗਈ ਮੇਰੀ, ਇਹ ਅੱਜ ਮੇਰੀ ਮਾਂ ਬਣ ਗਈ।
ਕੋਠਾ ਤੇ ਵੇਖੋ ਕਿਤੇ ਸਾਡਾ ਉਤਰਾ ਕੋਠਾ ਤੇ ਵੇਖੋ ਕਿਸੇ ਦਾ ਦਾ ਜਾਣਾ।
ਹਾਂਜੀ ਹਾਂਜੀ ਮਾਤਾ ਜੀ ਦੱਸੋ।
ਛੱਡੋ, ਚਲੋ ਚਲੋ ਚਲੋ, ਕੋਠਾ ਵੇਖੋ ਸਾਡੇ।
ਕੋਠੇ ਦੇ ਉੱਤੇ ਉੱਤੇ ਚੜ੍ਹ ਕੇ ਵੇਖੋ।
ਆਓ ਮੈਨੂੰ ਵਿਖਾ ਲਓ, ਦੋ ਮਿੰਟ ਦਿਖਾਓ।
ਚਲੋ ਚਲੋ ਚਲੋ, ਮੈਂ ਤੁਹਾਨੂੰ
ਚਲੋ ਆ ਜਾਓ, ਆ ਜਾਓ।
ਆ ਵੀਰ ਰਸਤੇ 'ਚ ਜਾਂਦੇ ਵੀਰੇ, ਇਹਨਾਂ ਨੇ ਗਲੀ 'ਚ ਹੀ ਸਾਨੂੰ ਮਤਲਬ ਦੋ ਘਰਾਂ ਨੂੰ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇ ਕੇ ਆਏ ਜਿਹੜੇ ਘਰ ਡਿੱਗੇ ਸੀ।
ਮੈਂ ਤੁਹਾਨੂੰ ਅੱਗੇ ਬਾਤ ਨਹੀਂ ਸਾਰੇ
ਇਧਰੋਂ ਮਾਤਾ ਵਿਚਾਰੀ ਨੇ ਵੀ ਉੱਪਰਲਾ ਸਾਰਾ ਚੁਬਾਰਾ ਡਿੱਗਾ ਹੋਇਆ ਹੈ ਹੈ ਔਰ ਇਹਨਾਂ ਦਾ ਬਜ਼ੁਰਗਾਂ ਦਾ, ਔਰ ਇਹਨਾਂ ਨੇ ਆ ਹੱਥ 'ਚ ਮੁੰਦਰੀ ਰੱਖੀ ਚਾਲੀ ਪੰਜਾਹ ਹਜ਼ਾਰ ਦੀ ਮਾਤਾ ਨੇ, ਪਰ ਆਂਦੀ ਮੈਂ ਨਹੀਂ ਲੈਣੀ, ਵਾਪਸ ਕਰ ਦਿੱਤੀ ਆ।
ਡਿੱਗਾ ਪਿਆ ਹੈ, ਡਿੱਗਦਾ ਪਿਆ। ਚਲੋ। ਹਾਂ, ਨਹੀਂ ਲੈਣੀ, ਨਹੀਂ ਲੈਣੀ, ਨਹੀਂ ਨਹੀਂ ਲੈਣੀ,
ਆਣਗੇ ਤਾਂ ਤੁਸੀਂ ਆਣ ਕੇ ਪੈਸੇ ਦੇ ਕੇ ਜਾਓ।
ਆ ਆ ਵਾਪਸ ਕਰ- ਆ ਜੀ।
ਮੈਂ ਨਹੀਂ ਲੈਣੀ,
ਇਹਨੂੰ ਕਹਿੰਦੇ ਜੇ ਦਿਲ ਆ ਆ ਜੇ ਮਾਤਾ।
ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ। ਮੈਂ ਆਲੂ ਖਾਦੇ, ਤੇਰਾ ਆਟਾ ਖਾਦਾ, ਆਲੂ ਖਾਦੇ, ਆਟਾ ਖਾਦਾ, ਤੇਰੀ ਤਰਪਾਲ ਖਾਧੀ, ਹੋਰ ਮੈਂ ਕੀ ਲੈਣਾ?
ਕਿਆ ਬਾਤ ਹੈ ਮਾਤਾ ਜੀ। ਨਹੀਂ ਨਹੀਂ ਨਹੀਂ
ਇਹ ਮੈਂ ਕੀ, ਮੈਂ ਨਾਲ ਖਾਣੀ ਹੈ, ਨਾਲ ਖਾਣੀ ਮੈਂ ਮੁੱਦੇ।
ਨਹੀਂ ਨਹੀਂ ਓਏ ਹੋਏ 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 ਹੋਏ।
ਨਹੀਂ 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 ਮਾਤਾ, ਚਲੋ ਬਹੁਤ।
ਮੈਂ ਨਹੀਂ
ਕਿੰਨੀ ਵੱਡੀ ਗੱਲ ਆ ਵੀਰੇ ਇਹ। ਕਰੋਨਾ ਟਾਈਮ ਦੇ ਜਦੋਂ ਇਹ ਆਪਾਂ ਰਾਸ਼ਨ ਵੰਡਦੇ ਰਹੇ, ਉਦੋਂ ਵੀ ਮਾਤਾ ਜੀ ਨੂੰ ਤੇ ਇਹ ਬਜ਼ੁਰਗ ਨੇ।
ਮੈਂ ਨਹੀਂ ਨਾਲ ਖਾਣੀ। ਆਹ ਦਿੰਦੇ ਰਹੇ।
ਹਾਂਜੀ, ਹੁਣ ਸਾਫ ਕਰਿਓ ਜੇ ਨਾ ਹੋਵੇ ਤੇ ਸਾਡੇ ਘਰ ਚ ਜੇ
ਅੱਛਾ ਅੱਛਾ
ਹਾਂ, ਕਰਕੇ ਮਹਾਰਾਜ
ਵੇਖਿਓ ਪਰਮਾਤਮਾ ਕੀ ਕਰਦਾ ਹੈ।
ਅੱਛਾ ਅੱਛਾ ਅੱਛਾ,
ਤਾਰੀ ਦੇ ਦਰਬਾਰ ਹੈ।
ਹਾਂ, ਵੇਖਿਓ ਤੁਸੀਂ,
ਠੀਕ ਹੈ।
ਮੈਂ ਨਹੀਂ ਲੈਣੀ।
ਇਹ ਵੇਖ ਲਿਓ, ਤੁਸੀਂ ਯਾਦ ਕਰ ਲਿਓ, ਇਹ ਯਾਦ ਕਰਕੇ ਵੇਖ ਲਿਓ।
ਇਹ ਅੱਛਾ ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ।
ਹਾਂਜੀ, ਹਾਂ।
ਠੀਕ ਹੈ।
ਇਹ ਵੀਡੀਓ ਬਜ਼ੁਰਗਾਂ ਦੀਆਂ ਅਸੀਸਾਂ ਨੇ।
ਮਾਤਾ ਜੀ ਮਾਤਾ ਜੀ ਲੈ ਪੁੱਤਰਾ, ਜਿਉਂਦਾ ਰਹਿ ਵਿਚਾਰਾ।
ਪਾ ਦੋ ਆ ਲਓ ਆ ਲਓ।
ਤੂੰ ਕਿਉਂ ਘਾਬਰਨਾ, ਕਿਉਂ ਘਾਬਰਨਾ?
ਕਿਆ ਬਾਤ ਹੈ ਵੀਰੇ, ਇਸ ਤੋਂ ਉੱਤੇ ਦੁਨੀਆ ਦੇ ਮਤਲਬ ਕਿ ਐਂਡ ਹੀ ਹੋ ਗਿਆ, ਹਿਊਮੈਨਿਟੀ the and ਹੋ ਗਿਆ ਵੀਰ, ਐਂਡ।
ਨਹੀਂ ਲੈਣੀ ਮੁੰਦਰੀ, ਨਹੀਂ ਲੈਣੀ ਮੁੰਦਰੀ।
ਇਹਨਾਂ ਤੋਂ ਅਮੀਰ ਦੁਨੀਆ ਦਾ ਕੋਈ ਵੀ, ਸਭ ਤੋਂ ਅਮੀਰ ਨੇ ਇਹ ਬਜ਼ੁਰਗ ਜੋੜਾ।
ਹਾਂ,
ਔਰ ਕੱਲ ਇਹਨਾਂ ਕੋਲ ਅਸੀਂ ਆ ਕੇ ਆਪਾਂ ਚਾਲੀ ਪੰਜਾਹ ਹਜ਼ਾਰ ਦੀ ਜ਼ਰੂਰ ਸੇਵਾ ਮਦਦ। ਮਾਤਾ ਜੀ ਕੱਲ ਆਉਣਾ।
ਚੱਲ ਅੱਛਾ, ਚੱਲ, ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ।
ਚਲੋ ਹਾਂ। ਤੇ ਡਾਕਟਰ ਸਾਹਿਬ ਉਹ ਚਲ ਗਏ ਅੱਗੇ? ਅੱਗੇ ਜਾ ਜਾ ਜਾ।
ਭਾਜੀ, ਮੇਰਾ ਰਾਸ਼ਨ ਕਾਰਡ ਬਣਵਾ, ਮੇਰਾ ਰਾਸ਼ਨ ਕਾਰਡ ਬਣਵਾ।
ਹਾਂਜੀ, ਬਣ ਜਾਏਗਾ ਭੈਣ ਜੀ। ਤੁਸੀਂ ਏਦਾਂ ਕਰੋ, ਹਸਪੀਟਲ ਆਇਓ ਹਜੀਰਾ ਪਾਰਕ ਦੇ ਸਾਹਮਣੇ। ਤੁਹਾਨੂੰ ਪਹਿਲਾ ਇੱਕ ਪਹਿਲਾ ਗੇੜੇ ਜਿੱਦਣ ਆਓਗੇ ਵਾਪਸ ਨਹੀਂ ਮੁੜੋਗੇ ਖਾਲੀ ਹੱਥ।
ਆਪਣੇ ਡਾਕੂਮੈਂਟ ਲੈ ਆਓ ਸਾਰੇ, ਡਾਕੂਮੈਂਟ ਸਾਰੇ ਲੈ ਆਓ ਆਪਣੇ, ਡਾਕੂਮੈਂਟ ਲੈ ਆਓ ਸਾਰੇ।
ਠੀਕ ਆ, ਡਾਕੂਮੈਂਟ ਲੈ ਆਇਓ, ਸਾਰਾ ਕੁਝ ਰੈਡੀ ਕਰਕੇ ਫਿਰ ਭੇਜਾਂਗੇ ਇੱਥੇ। ਸਾਡਾ ਬੰਦਾ ਛੱਡ ਕੇ ਆਏਗਾ ਇੱਥੇ ਤੁਹਾਨੂੰ ਬਾਅਦ 'ਚ। ਚਲੋ ਕੰਮ ਕਰਕੇ।
ਪਰ ਇੱਕ ਮਹੀਨਾ ਇਹ ਵਿਚਾਰੇ ਏਦਾਂ ਹੀ ਰਹੇ। ਹੁਣ ਸਾਨੂੰ ਪਤਾ ਲੱਗਾ ਅਸੀਂ ਆਏ ਆ ਤੇ ਚਲੋ ਪਤਾ ਲੱਗਾ ਤੇ ਹੈਰਾਨ ਹੋ ਗਏ ਆ ਦੇਖ ਮੈਂ ਜਦੋਂ ਡਿੱਗਾ ਘਰ ਤੇ ਬਚਾਅ ਹੋ ਗਿਆ ਆਪਣਾ।
ਹਾਂ, ਬਚਾਅ ਹੋ ਗਿਆ ਜੀ। ਜਾਨ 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 ਬਚ ਗਈ, ਸੱਟਾਂ ਲੱਗੇ।
ਲੱਗੀਆਂ ਸੱਟਾਂ? ਅੱਛਾ ਅੱਛਾ,
ਵੇਖੋ, ਆ ਵੇਖੋ।
ਇਹ ਸੱਟਾਂ ਲੱਗੀਆਂ ਨੇ, ਇਹ ਲੈ ਆਇਓ ਹਸਪੀਟਲ ਲੈ ਆਇਓ, ਠੀਕ ਹੈ ਤੁਸੀਂ? ਤੇ ਵੀਰੇ ਸੱਟਾਂ ਲੱਗੀਆਂ ਨੇ, ਆਪਾਂ ਇਹ ਘਰ ਸਾਰਾ ਹੀ ਡਿੱਗਾ ਹੋਇਆ ਹੈ ਘਰ, ਮਤਲਬ ਇਧਰੋਂ ਵੀ ਬਜ਼ੁਰਗ ਬਚ ਗਏ ਨੇ ਵਿਚਾਰੇ। ਚਲੋ ਤੁਸੀਂ ਵੇਖ, ਮੈਂ ਦਿਖਾਉਂਦਾ, ਬਹੁਤ ਹੀ ਬੁਰੀ ਤਰ੍ਹਾਂ ਨਾਲ ਆਹ ਮੰਜੀਆਂ ਮੁੰਜੀਆਂ ਸਭ ਵਿੱਚ ਸੇਵਾ ਕੱਢ ਕੇ ਆਹ ਦੇਖੋ ਪੇਟਿਆਂ ਦਾ ਕੀ ਹਾਲ ਬਣਿਆ, ਸਾਰਾ ਹੀ ਖਤਮ। ਆ ਡਿੱਗਣ ਵਾਲਾ ਵਾ, ਆ ਪੱਖਾ ਲੱਗਾ ਵਾ, ਆ ਸਾਰਾ ਮੰਜੀ। ਚਲੋ ਇਹ ਵਿਖਾ ਲੈਣਾ, ਪੈਸੇ ਦਿਖਾ ਲੈਣਾ, ਵੇਖੋ ਵੀਰ ਚੰਗਾ ਤਾਂ ਨਹੀਂ ਲੱਗਦਾ, ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਦਿਖਾਵਾਂਗੇ ਹੀ ਤੇ ਪਤਾ ਲੱਗੇਗਾ ਕਿ ਲੋਕਾਂ ਦਾ ਕੀ ਹਾਲ ਆ ਔਰ ਉਹਨਾਂ ਦੀ ਮਦਦ ਕਿੱਦਾਂ ਹੋ ਸਕਦੀ ਹੈ।
ਆਹੋ ਕਰਨਾ।
ਔਰ ਇਹ ਪੰਜਾਹ ਹਜ਼ਾਰ ਦੀ ਵੀਰੇ ਸੇਵਾ ਅਸੀਂ ਬਜ਼ੁਰਗਾਂ ਦੇ। ਆ ਲਓ ਅੰਕਲ ਜੀ,
ਬੋਲੇ ਸੋ ਨਿਹਾਲ।
ਮੱਥੇ ਨਾਲ ਲਾਏ ਨੇ ਉਹਨਾਂ ਨੇ ਇਹ ਸੇਵਾ ਮਤਲਬ, ਔਰ ਘੱਟੋ ਘੱਟ ਦਸ ਘਰਾਂ ਨੂੰ ਅਸੀਂ ਮਤਲਬ ਪੰਜਾਹ ਪੰਜਾਹ ਹਜ਼ਾਰ ਦੀ ਸੇਵਾ ਜਿਹੜੀ ਹੈ ਦੇਣੀ ਹੈ ਆਪਣੇ ਕੋਲੋਂ, ਭਾਵੇਂ ਜਿੰਨਾ ਮਰਜ਼ੀ ਫਾਈਨੈਂਸ਼ਲੀ ਸਾਨੂੰ ਔਖਾ ਹੋਣਾ ਪਏ। ਪਰ ਇਹ ਹੁਣ ਬਜ਼ੁਰਗਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਸੀ। ਜੇ ਇਹਦੇ ਨਾਲ ਹੀ ਹੁਣ ਇਹਨਾਂ ਨੂੰ ਆਸਰਾ ਮਿਲ ਜਾਣਾ, ਸਾਰੀ ਰਿਪੇਅਰ ਹੋ ਜਾਣੀ ਆ। ਜੇ ਫਿਰ ਲੋੜ ਪੈ ਗਈ ਤੇ ਮੈਨੂੰ ਫਿਰ ਦੱਸ ਦਿਓ, ਫਿਰ ਮੈਂ ਸੇਵਾ ਦੇ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ।
ਹਾਂ, ਤੁਸੀਂ ਆ ਮੋਦੀ ਨੂੰ ਸੁਣਾ ਦੇ ਦਿਓ ਤੇ ਕੋਈ ਗੱਲ ਨਹੀਂ। ਹਾਂਜੀ, ਇਹ ਤੁਹਾਡੀ ਹਾਂਜੀ।
ਧਿਆਨ ਧਿਆਨ ਥੱਲੇ।
ਬਾਬਾ ਪੱਖਾ ਲੈ ਲੈਂਦਾ। ਇਧਰੋਂ ਸਾਰਾ ਇਹ ਡਿੱਗ ਚੁੱਕਾ ਹੈ ਮਕਾਨ, ਆ ਸਾਰਾ ਆਹ ਪੱਖਾ ਲਟਕ ਰਿਹਾ ਹੈ। ਔਰ ਆਹ ਵਾਲਾ ਕਮਰਾ ਜਿਹਦੇ ਵਿੱਚ ਇਹ ਸੌਂਦੇ ਨੇ, ਇਹ ਵਾਲਾ ਕਮਰਾ ਵੀ ਜਿਹੜਾ ਹੈ ਇਹ ਵੀ ਉੱਪਰ ਡਿੱਗਣ ਵਾਲੀ ਸੱਤ ਹੈ ਤੇ ਵਿਚਾਰੇ ਇੰਨਾ ਰਿਸਕ ਲੈ ਕੇ ਇੱਧਰ ਸੌਂਦੇ ਨੇ। ਬਚਾਅ ਹੋ ਗਿਆ ਹੈ ਤੁਹਾਡਾ?
ਮੰਮੀ ਮਹਾਂ ਇਹਨਾਂ ਦੀ ਬਚੀ।
ਕਿੱਦਾਂ?
ਹਾਂਜੀ, ਰੋਟੀ ਬਣਾਉਣ ਦੀ ਸਜੇ।
ਰੋਟੀ ਬਣਾ ਰਹੇ ਸੀ?
ਹਾਂਜੀ।
ਤੇ ਜਦੋਂ ਡਿੱਗਾ ਤੇ ਫਿਰ?
ਉਹ ਪਰੇ ਹੋ ਗਏ ਸਾਰੇ। ਹਾਂਜੀ।
ਅੱਛਾ, ਮੈਂ ਭੱਜ ਕੇ ਮਤਲਬ ਜਾਨ ਬਚਾਈ। ਅਚਾਨਕ ਬਚੇ ਵਿਚਾਰੇ, ਬਹੁਤ ਹੀ ਡੇਂਜਰ ਮਤਲਬ ਸਿਚੁਏਸ਼ਨ ਆ ਸਾਰੀ। ਔਰ ਚਲੋ ਖੈਰ, ਮੈਨੂੰ ਆਹੀ ਕੋਈ ਕੁਝ ਕੁ ਸੇਵਾ ਲੈ ਕੇ ਤੁਰੇ ਆ।
ਇਹ ਕੋਈ ਪੰਜਾਹ ਹਜ਼ਾਰ ਰੁਪਈਆ ਅਸੀਂ ਵੀਰ ਦੱਸਣਾ ਤਾਂ ਨਹੀਂ ਚਾਹੀਦਾ ਚਲੋ, ਪਰ ਇਹ ਵੀਡੀਓ ਬਣਾਉਣ ਦਾ ਇਹ ਮਤਲਬ ਆ ਕਿ ਜੇਕਰ ਲੋਕ ਸਾਥ ਦੇਣ ਜਾਂ ਸਾਡੇ ਵਾਂਗੂ ਹੋਰ ਵੀ ਨੌਜਵਾਨ ਇਦਾਂ ਵੀਡੀਓ ਬਣਾਉਣ, ਅੱਗੇ ਜਾਣ। ਜੇ- ਕਿੰਨਾ ਨੇ ਤੁਹਾਨੂੰ ਕਿਹਾ ਫਿਰ?
ਹਾਂਜੀ, ਭਾਜੀ ਨੇ ਕਿਹਾ ਸੀ।
ਅੱਛਾ, ਅੱਛਾ।
ਹਾਂਜੀ, ਉਹਨਾਂ ਨੇ।
ਤੇ ਵੀਰ ਇਦਾਂ ਫਿਰ ਪਤਾ ਲੱਗਾ ਵੀਰ ਕੋਲੋਂ, ਇਦਾਂ ਥਰੂ ਸਾਨੂੰ ਪਤਾ ਲੱਗਾ ਕਿ ਇਹ ਵੀ ਡਿੱਗਾ, ਪਰ ਬੜੇ ਘਰ ਅੱਗੇ ਜਾ ਰਹੇ ਆ। ਆਹ ਸਾਡੀ ਗਥਲੀ ਆ, ਇਹ ਬਾਬੇ ਨਾਨਕ ਦੇ ਉਹ ਵੀਹ ਰੁਪਈਏ ਨੇ, ਇਹ ਬਾਬੇ ਨਾਨਕ ਦੇ ਉਹ ਵੀਹ ਰੁਪਈਏ ਜਿਹੜੇ ਉਹਨਾਂ ਦੇ ਪਿਤਾ ਨੇ ਵਪਾਰ ਲਈ ਦਿੱਤੇ ਸੀ, ਪਰ ਉਹਨਾਂ ਨੇ ਇਦਾਂ ਦੇ ਦੀਨ ਦੁਖੀਆਂ ਵਿੱਚ ਵੰਡ ਕੇ ਵੀਰ ਮਾਨਵਤਾ ਇਨਸਾਨੀਅਤ ਦੀ ਸਭ ਤੋਂ ਵੱਡੀ ਮਿਸਾਲ ਪੈਦਾ ਕੀਤੀ। ਕਰ ਆਈ ਉਧਰੋਂ ਕੰਮ ਆ ਜਾ ਜੇ। ਹੈਂ? ਚਲੋ ਆਓ।